Waheguru ji ਕਾ khalsa, waheguru ਜੀ ਕੀ ਫਤਿਹ। ਜੇ ਆਪਾਂ ਸਾਰੇ ਧਿਆਨ ਨਾਲ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਦੇ ਹਾਂ ਤੇ ਜੇ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਪੜ੍ਹਿਆ ਤਾਂ ਇੱਕ ਸਿੰਪਲ ਜਿਹੀ ਉਦਾਹਰਣ ਦਿੰਦਾ ਤੁਹਾਨੂੰ। ਸੁਖਮਨੀ ਸਾਹਿਬ ਜਦ ਆਪਾਂ ਪੜ੍ਹਦੇ ਹਾਂ, ਰਾਗ ਗੌੜੀ, ਰਾਗ ਗੌੜੀ, ਇਹ ਰਾਗ ਗੌੜੀ 'ਚ ਸਿਰਜਿਆ ਹੋਇਆ ਹੈ, ਰਚਨਾ ਕੀਤੀ ਹੈ। ਹੁਣ ਇਹੀ ਇਸੇ ਤਰ੍ਹਾਂ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ 'ਚ ਰਾਗ ਤੇ ਆਧਾਰਿਤ ਹੈ। ਹੁਣ ਅਸੀਂ ਸੋਚਾਂਗੇ ਰਾਗ ਤੇ ਕਿਉਂ ਆਧਾਰ ਕੀਤਾ ਹੈ ਭਾਈ ਬਾਣੀ ਦਾ? ਬਾਣੀ ਤਾਂ ਕਵਿਤਾ ਜਿੱਦਾਂ ਆ, ਬੋਲੀ ਜਾ ਸਕਦੀ ਸੀ, ਪੜ੍ਹੀ ਜਾ ਸਕਦੀ ਸੀ, ਤੇ ਰਾਗ ਤੇ ਕਿਉਂ ਬਣਾਈ ਹੈ? ਇਹੀ ਤਾਂ ਮੈਂ ਕਹਿ ਰਿਹਾ ਤੁਹਾਨੂੰ ਕਿ ਗੁਰੂ ਸਾਹਿਬ ਦੀ ਸੋਚਣੀ ਦੇਖੋ। ਉਹਨਾਂ ਨੇ ਕਈ ਸੌ ਸਾਲ ਪਹਿਲਾਂ ਮਿਊਜ਼ਿਕ ਥੈਰੇਪੀ ਨੂੰ ਪ੍ਰਮਾਣਿਤ ਕੀਤਾ। ਰਾਗ ਤਾਂ ਸੰਸਾਰ 'ਚ ਉਹਨਾਂ ਤੋਂ ਪਹਿਲੇ ਵੀ ਸੀਗੇ, ਸੀਗੇ ਨਾ, ਉਹਨਾਂ ਦੀ ਦੇਹ ਧਾਰਨ ਤੋਂ ਪਹਿਲਾਂ ਸੀਗੇ ਰਾਗ ਸੰਸਾਰ 'ਚ। ਫਿਰ ਵੀ ਦੂਜੇ ਜਿੰਨੇ ਵੀ ਪੰਥ ਸੀਗੇ ਉਹਨਾਂ ਨੇ ਤਾਂ ਰਾਗ ਤੇ ਆਧਾਰਿਤ ਇਹੋ ਜਿਹਾ ਕੋਈ ਗ੍ਰੰਥ ਨਹੀਂ ਬਣਾਇਆ। ਤੇ ਗੁਰੂ ਸਾਹਿਬ ਨੇ, Guru Nanak Sahib ji ਨੇ ਇਹੋ ਜਿਹੀ ਗ੍ਰੰਥ, ਇਹੋ ਜਿਹੀ ਬਾਣੀ ਰਚੀ ਜਿਹੜੀ ਕਿ ਸੰਪੂਰਨ ਤੌਰ ਤੇ ਰਾਗ ਤੇ ਆਧਾਰਿਤ ਹੈਗੀ ਹੈ। ਰਾਗ, ਹਾਂਜੀ, ਇਹ ਅੱਜ ਦੀ ਤਰੀਕ 'ਚ ਤੁਸੀਂ ਕਿਸੇ ਵੀ ਕੰਟਰੀ ਚਲੇ ਜਾਓ, ਸਾਨੂੰ ਅੱਜ ਇਲਾਜ ਦੇ ਕਈ ਵੱਖ-ਵੱਖ ਤਰੀਕੇ ਮਿਲਦੇ ਨੇ। ਇਲਾਜ ਯਾਨੀ ਸਰੀਰਕ ਪੀੜਾ, ਸਰੀਰਕ ਰੋਗ, ਉਹਦੇ ਕਈ ਇਲਾਜ ਮੌਜੂਦ ਨੇ। ਜਿਹੜੇ ਰਿਸਰਚਰਸ ਨੇ, ਹੋ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਖਿਆ ਹੋਵੇ, ਪੜ੍ਹਿਆ ਹੋਵੇ, ਸਮਝਿਆ ਹੋਵੇ, ਉਹਦੀ ਜਾਂਚ ਕੀਤੀ ਹੋਵੇ। ਜਿਹੜੇ ਰਿਸਰਚਰਸ ਹੈਗੇ, ਜਿਹੜੇ ਖੋਜੀ ਹੈਗੇ ਆ, ਉਹਨਾਂ ਨੇ ਮਿਊਜ਼ਿਕ ਨੂੰ ਇੱਕ ਥੈਰੇਪੀ ਮੰਨਿਆ ਹੈ। ਹਾਂਜੀ, ਮਿਊਜ਼ਿਕ ਥੈਰੇਪੀ, ਹਾਂਜੀ ਹਾਂਜੀ, ਮਿਊਜ਼ਿਕ ਵੀ ਥੈਰੇਪੀ ਹੈ। ਹੁਣ ਤੁਸੀਂ ਮਿਊਜ਼ਿਕ ਨੂੰ ਦੇਖ ਨਹੀਂ ਸਕਦੇ, ਮਿਊਜ਼ਿਕ ਨੂੰ ਸਿਰਫ ਕੰਨਾਂ ਰਾਹੀਂ ਸੁਣਿਆ ਜਾਂਦਾ ਹੈ। ਅਨਹਦ, ਨਾਦ, ਹਾਂਜੀ, ਅਨਹਦ ਜਿਹੜਾ ਹੈ ਅਸੀਂ ਸੁਣ ਨਹੀਂ ਸਕਦੇ। ਨਾਦ ਅਸੀਂ ਸੁਣਦੇ ਹਾਂ ਨਾ, ਜਿਹੜਾ ਵਾਜਿਆ ਵੱਜਦਾ ਹੈ, ਤਾਂ ਨਾਦ ਦੀ ਗੱਲ ਕਰੀਏ। ਜਿਹੜੀ ਬਾਣੀ ਆ ਉਹ ਇਸ ਕਰਕੇ ਹੀ ਸਾਰੀ ਰਾਗ ਤੇ ਆਧਾਰਿਤ ਕੀਤੀ। ਬਾਣੀ ਦਿਸਦੀ ਨਹੀਂ ਹੈ, ਦਿਸਦੀ ਹੈ ਨਹੀਂ ਨਾ, ਉਹ ਸੁਣਾਈ ਦਿੰਦੀ ਹੈ। ਉਹ ਠੀਕ ਹੈ, ਤਰਕ ਬੁੱਧੀ ਇਹ ਕਹੇਗੀ ਕਿ ਬਾਣੀ ਲਿਖੀ ਹੋਈ ਹੈ ਪੇਪਰ ਤੇ ਤਾਂ ਦਿਸੇਗੀ, ਗੁਟਕਿਆਂ 'ਚ ਹੈਗੀ ਆ, ਗੁਰੂ ਗ੍ਰੰਥ ਸਾਹਿਬ ਜੀ 'ਚ ਹੈਗੀ ਤਾਂ ਦਿਸਦੀ ਆ। ਭਾਈ ਠੀਕ ਆ, ਮੈਂ ਤਰਕ ਨਹੀਂ ਕਰ ਰਿਹਾ, ਬਾਣੀ ਸੁਣੀ ਜਾਂਦੀ ਹੈ, ਸੁਣ ਕੇ ਸਾਡਾ ਉਧਾਰ ਹੈ।
ਤੇ ਬਾਣੀ ਸੁਣ ਕੇ ਉਧਾਰ ਕਿਸ ਤਰ੍ਹਾਂ ਹੋ ਜਾਏਗਾ ਬਈ ਸਾਡਾ? ਤੇ ਉਹਦੇ 'ਚ ਦੋ ਚੀਜ਼ਾਂ ਸ਼ਾਮਿਲ ਨੇ। ਇੱਕ, ਸਮਝ ਮਿਲੇਗੀ ਸਾਨੂੰ, ਸੁਣ ਕੇ ਸਮਝ ਮਿਲੇਗੀ ਕਿ ਅਸੀਂ ਕੀ ਕਰ ਰਹੇ ਹਾਂ ਤੇ ਕੀ ਕਰਨਾ ਚਾਹੀਦਾ। ਦੂਜਾ, ਉਹ ਜਿਹੜਾ ਮਿਊਜ਼ਿਕ ਥੈਰੇਪੀ ਸਾਡੇ ਕੰਨਾਂ 'ਚ ਜਾਏਗੀ, ਯਾਨੀ ਜੋ ਜੋ ਵੀ ਬਾਣੀ ਜਿਸ ਰਾਗ ਤੇ ਆਧਾਰਿਤ ਹੈਗੀ ਆ, ਜੇ ਅਸੀਂ ਉਸ ਰਾਗ 'ਚ ਉਹਦਾ ਗਾਇਨ ਕਰਾਂਗੇ, ਉਸ ਰਾਗ 'ਚ ਉਹ ਸੁਣਾਂਗੇ, ਤਾਂ ਸਾਡੇ ਤੇ ਪ੍ਰਭਾਵ ਪਾਏਗੀ। ਹੁਣ ਗੁਰਬਾਣੀ ਰਾਗ ਤੇ ਸੁਣਨ ਨਾਲ ਸਾਡੇ ਤੇ ਕੀ ਪ੍ਰਭਾਵ ਪਾ ਸਕਦੀ ਹੈ? ਬਸ ਇਹਨੂੰ ਕਹਿੰਦੇ ਆ ਥੈਰੇਪੀ, ਯਾਨੀ ਅਸੀਂ ਮਿਊਜ਼ਿਕ ਦੀ ਥੈਰੇਪੀ ਯੂਜ਼ ਕਰਦੇ ਹਾਂ। ਜਦ ਵੇਵਲੈਂਥ ਮਿਊਜ਼ਿਕ, ਹਰ ਮਿਊਜ਼ਿਕ ਇੱਕ ਮੀਟਰ ਤੇ ਹੈਗਾ, ਉਹਦੀ ਵੇਵਲੈਂਥ ਹੈਗੀ ਹੈ ਜੀਗਾ ਹਰਟਸ, ਹਰਟਸ। ਜਿੱਦਾਂ ਮੋਬਾਈਲ ਦੇ ਰੇਂਜ ਹੁੰਦੀ ਹੈ ਨਾ, ਮੋਬਾਈਲ ਦੇ ਨੈਟਵਰਕ ਹੁੰਦਾ ਹੈ, ਤੁਸੀਂ ਮੋਬਾਈਲ ਤੋਂ ਮੋਬਾਈਲ ਗੱਲ ਕਰਦੇ ਹੋ, ਉਹਦੇ 'ਚ ਕੋਈ ਵਾਇਰ ਨਹੀਂ ਹੁੰਦੀ, ਲੇਕਿਨ ਕੋਈ ਤਾਂ ਚੀਜ਼ ਹੈਗੀ ਨਾ ਜਿਹੜੀ ਦਿਸਦੀ ਨਹੀਂ ਆ, ਮਤਲਬ ਉਹਦੀ ਵਾਇਰ ਜਿਹੜੀ ਆ ਤੁਹਾਨੂੰ ਦਿਸਦੀ ਨਹੀਂ ਆ, ਉਹਦੇ 'ਚੋਂ ਇੱਕ ਕਿਰਨ ਨਿਕਲਦੀ ਹੈ, ਸਧਾਰਨ ਭਾਸ਼ਾ ਵਿੱਚ ਕਿਰਨ, ਇੱਕ ਰੇ ਨਿਕਲਦੀ ਆ, ਉਹ ਜਾਂਦੀ ਆ ਟਾਵਰ ਤੇ, ਮੋਬਾਈਲ ਦਾ ਜੋ ਵੀ ਲਾਗੇ ਦਾ ਟਾਵਰ ਹੋਏਗਾ ਉਹਨੂੰ ਪਹੁੰਚਦੀ ਹੈ। ਤੇ ਜਿਹਨੇ ਤੁਹਾਨੂੰ ਕਾਲ ਕੀਤਾ ਆ ਉਹ ਉਹਦੇ ਟਾਵਰ ਤੇ ਉਹਦਾ ਹੋਏ, ਤੇ ਟਾਵਰ ਨੂੰ ਟਾਵਰ ਗੱਲ ਕਰਦਾ ਆ, ਤੇ ਤੁਹਾਡੇ ਸਕਿੰਟਾਂ ਵਿੱਚ ਤੁਹਾਡੇ ਕੋਲ ਕਾਲ ਲੱਗ ਜਾਂਦੀ ਹੈ, ਸਕਿੰਟਾਂ ਵਿੱਚ। ਸੋਚੋ ਕਿੰਨਾ ਬੜਾ ਨੈਟਵਰਕ ਹੈਗਾ। ਉੱਦਾਂ ਹੀ ਜੇ ਬਾਣੀ ਉਸ ਰਾਗ ਤੇ ਸੁਣੀ ਜਾਵੇ, ਗੁਰੂ ਸਾਹਿਬ ਨੇ ਜੋ ਰਾਗ ਬਣਾਇਆ, ਰਾਗ ਤੇ ਜਿਹੜੀ ਬਾਣੀ ਰਚੀ ਹੋਈ ਆ, ਜੇ ਉਸ ਰਾਗ ਤੇ ਉਹ ਬਾਣੀ ਸੁਣੀ ਜਾਏਗੀ ਤਾਂ ਦੋਨੋਂ ਕੰਮ ਪੂਰੇ ਹੋ ਜਾਂਦੇ ਆ। ਇੱਕ, ਬਾਣੀ ਦਾ ਗਿਆਨ ਮਿਲਦਾ ਆ, ਦੂਜਾ ਉਸ ਗਿਆਨ ਦੇ ਨਾਲ ਉਹ ਜਿਹੜਾ ਮਿਊਜ਼ਿਕ, ਉਹ ਰਾਗ ਜਿਹੜਾ ਚੱਲ ਰਿਹਾ ਆ, ਉਸ ਰਾਗ ਨਾਲ ਤੁਹਾਡੇ ਸਰੀਰ ਦੇ ਅੰਦਰ ਬਦਲਾਅ ਹੁੰਦੇ ਆ। ਹੁਣ ਤੁਸੀਂ ਸੋਚੋਗੇ ਬਾਣੀ ਸੁਣਨ ਨਾਲ ਰਾਗ ਤੇ ਆਧਾਰਿਤ ਕੀ ਬਦਲਾਅ ਹੋਣਗੇ? ਹਾਂਜੀ, ਉਹਨੂੰ ਕਹਿੰਦੇ ਸਾਇੰਸ। ਸਾਡੇ ਸਰੀਰ 'ਚ ਕਈ ਕੈਮੀਕਲਸ ਹੈਗੇ ਆ। ਕੈਮੀਕਲ ਜਿਹੜੇ ਜਿਸ ਤਰ੍ਹਾਂ ਅਸੀਂ ਸਰੀਰ 'ਚ ਕੁਝ ਖਾਂਦੇ ਹਾਂ ਤਾਂ ਉਹ ਪਚਨ ਕਰਦੇ ਆ, ਯਾਨੀ ਕਿ ਡਾਈਜੈਸ਼ਨ ਕਰਦੇ ਆ ਸਾਡੇ ਸਰੀਰ 'ਚ, ਉਹ ਰਸਾਇਣ ਜਿਹੜੇ ਹੈਗੇ ਉਹ ਕੈਮੀਕਲਸ। ਹਾਂਜੀ, ਉੱਦਾਂ ਹੀ ਸਾਡੇ ਸਰੀਰ 'ਚ ਗੁੱਡ ਕੈਮੀਕਲ, ਸਾਡੇ ਸਰੀਰ 'ਚ ਬੈਡ ਕੈਮੀਕਲਸ ਹੁੰਦੇ ਆ। ਮੈਂ ਇਹ ਕੈਮੀਕਲਸ ਨੂੰ ਦੋ ਹਿੱਸਿਆਂ 'ਚ ਵੰਡ ਕੇ ਦੱਸ ਰਿਹਾ ਤੁਹਾਨੂੰ। ਗੁੱਡ ਕੈਮੀਕਲ ਉਹ ਹੈਗਾ ਆ ਜਿਹੜੇ ਸਾਡੇ ਸਰੀਰ 'ਚ ਅੱਛਾਈ ਯਾਨੀ ਚੰਗਿਆਈ ਪੈਦਾ ਕਰਦਾ ਹੈ, ਤੰਦਰੁਸਤੀ। ਔਰ ਬੈਡ ਕੈਮੀਕਲ ਉਹ ਨੂੰ ਮੰਨਿਆ ਜਾਂਦਾ ਜਿਹਦੇ ਨਾਲ ਸਾਡਾ ਸਰੀਰ ਕਮਜ਼ੋਰ ਹੁੰਦਾ ਹੈ, ਸਾਡੀ ਤਾਕਤ ਜਾਂਦੀ ਹੈ। ਤੇ ਦੋ ਕਿਸਮ ਦੇ ਕੈਮੀਕਲਸ ਮੰਨ ਲਓ ਸਰੀਰ ਸਰੀਰ 'ਚ ਹੈਗੇ ਆ। ਜਦ ਅਸੀਂ ਕਿਸੇ ਵੀ ਬਾਣੀ ਨੂੰ, ਰਾਗ ਤੇ ਆਧਾਰਿਤ ਬਾਣੀ ਨੂੰ ਅਸੀਂ ਉਸ ਰਾਗ ਵਿੱਚ ਸੁਣਦੇ ਹਾਂ, ਉਹ ਜਿਹੜਾ ਮਿਊਜ਼ਿਕ ਹੈਗਾ ਆ, ਉਹ ਜਿਹੜੀ ਲੈਅ ਤਾਲ, ਉਹ ਸਾਡੇ ਕੰਨਾਂ ਰਾਹੀਂ ਸਾਡੇ ਮਨ ਤੱਕ ਪਹੁੰਚਦੀ ਹੈ। ਉਹ ਵੇਵ ਸਿੰਕਰੋਨਾਈਜ਼ ਕਰਦੀ ਹੈ ਆਪਸ 'ਚ ਸਾਡੇ ਮਨ ਨੂੰ। ਹਾਂਜੀ, ਸਾਡੇ ਮਨ ਨੂੰ, ਜਿਹਨੂੰ ਅਸੀਂ ਮਾਈਂਡ ਵੀ ਬੋਲ ਦਿੰਦੇ ਹਾਂ, ਉਹ ਸਾਡੇ ਮਾਈਂਡ 'ਚ ਜਾ ਕੇ ਉਹ ਸਾਰੇ ਗੁੱਡ ਕੈਮੀਕਲਸ ਨੂੰ ਰਿਲੀਜ਼ ਕਰਾਉਂਦੀ ਆ। ਹਾਂਜੀ, ਕਈ ਕਿਸਮ ਦੇ ਟੌਕਸਿਨਸ ਹੁੰਦੇ ਆ ਸਾਡੀ ਬਾਡੀ 'ਚ, ਟੌਕਸਿਨਸ ਜਿਹਦੇ ਨਾਲ ਅਸੀਂ ਬਿਮਾਰ ਪੈ ਜਾਂਦੇ ਹਾਂ, ਜਿਹੜੇ ਕਿ ਨੈਗੇਟਿਵ ਹੁੰਦੇ ਆ।
ਉਹ ਸਾਡੇ ਸਰੀਰ ਨੂੰ ਖਰਾਬ ਕਰਦੇ ਆ, ਜਿਹਨੂੰ ਕਹਿੰਦੇ ਟੌਕਸਿਨਸ। ਤੇ ਉਹ ਬਾਣੀ ਰਾਗ ਤੇ ਆਧਾਰਿਤ ਜਦ ਹੁੰਦੀ ਆ, ਉਹ ਰਾਗ ਤੇ ਸੁਣੀ ਜਾਵੇ ਤੇ ਬਾਣੀ ਸੁਣ ਕੇ ਸਾਨੂੰ ਗਿਆਨ ਵੀ ਹਾਸਿਲ ਹੋਏਗਾ, ਤੇ ਜਿਸ ਲੈ ਜਿਸ ਮੀਟਰ 'ਚ ਉਹ ਬਾਣੀ ਪੜ੍ਹੀ ਜਾਏਗੀ, ਉਹਦੇ ਨਾਲ ਸਾਡੇ ਅੰਦਰ ਦੇ ਟੌਕਸਿਨਸ ਵੀ ਫ੍ਰੀ ਹੋਣਗੇ, ਜਿਹਨੂੰ ਅਸੀਂ ਫ੍ਰੀ ਰੈਡੀਕਲਸ ਕਹਿੰਦੇ, ਉਹ ਵੀ ਫ੍ਰੀ ਹੋਣਗੇ, ਤੇ ਅੰਦਰ ਸਾਡੇ ਕੈਮੀਕਲਸ, ਗੁੱਡ ਕੈਮੀਕਲਸ ਦਾ ਸੰਚਾਰ ਹੋਏਗਾ ਤੇ ਸਾਡੇ ਬਾਡੀ ਦੇ ਅੰਦਰ ਦਾ, ਸਰੀਰ ਦੇ ਅੰਦਰ ਦਾ ਰੋਗ ਵੀ ਦੂਰ ਹੋਏਗਾ। ਤੇ ਬਾਣੀ ਕਹਿੰਦੀ ਆ, ਦੂਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ। ਅਸੀਂ ਬੋਲਦੇ ਹੀ ਹਾਂ ਤੇ ਕਈ ਲੋਕ ਬੋਲਦੇ, ਯਾਰ ਮੇਰੀ ਤਾਂ ਕੋਈ ਕੁਛ ਨਹੀਂ। ਤੁਸੀਂ ਸੁਣਿਆ ਹੀ ਨਹੀਂ ਬਾਣੀ ਨੂੰ। ਜੇ ਤੁਸੀਂ ਸੁਣੋਗੇ ਨਹੀਂ ਬਾਣੀ ਨੂੰ ਤਾਂ ਕੀ ਹੱਲ ਹੋਏਗਾ ਤੁਹਾਡਾ? ਅਸੀਂ ਦਵਾਈ ਲੈ ਕੇ ਡਾਕਟਰ ਤੋਂ ਆਈਏ ਤੇ ਡਾਕਟਰ ਤੋਂ ਦਵਾਈ ਖਾਈਏ ਹੀ ਨਾ, ਮੂੰਹ 'ਚ ਪਾਣੀ ਪਏਗੀ ਨਾ। ਦਵਾਈ ਖਾ ਕੇ ਪਾਣੀ ਵੀ ਪਾਣਾ ਪਏਗਾ। ਜਦ ਉਹ ਸਾਡੇ ਸਰੀਰ 'ਚ ਜਾਏਗੀ ਤਾਂ ਕੰਮ ਕਰੇਗੀ ਨਾ। ਅਸੀਂ ਦਵਾਈ ਰੱਖ ਕੇ ਉਹਦੇ ਗੇੜੇ ਲਾਈ ਜਾਈਏ, ਠੀਕ ਹੋ ਜਾਵਾਂਗੇ? ਨਹੀਂ ਹੋਵਾਂਗੇ ਨਾ। ਉੱਦਾਂ ਹੀ ਬਾਣੀ ਵੀ ਸਾਨੂੰ ਕੰਨਾਂ ਰਾਹੀਂ ਸੁਣਨੀ ਪੈਗੀ ਤੇ ਮਨ 'ਚ ਉਤਾਰਨੀ ਪੈਗੀ। ਜੇ ਕੰਨਾਂ ਰਾਹੀਂ ਮਨ 'ਚ ਉਤਰ ਗਈ, ਉਹਨੂੰ ਵਿਸ਼ਵਾਸ ਕੀਤਾ, ਉਹਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਦੇਖੋ ਤੁਹਾਡਾ ਦੁੱਖ ਰੋਗ ਸੰਤਾਪ ਉਤਰੈ ਸੋਹਣੀ ਸੱਚੀ ਬਾਣੀ।
ਰੋਗ ਸੰਤਾਪ ਉਤਰੈ ਸੋਹਣੀ ਸੱਚੀ ਬਾਣੀ।
ਇਹ ਕਥਨ ਆ ਗੁਰੂ ਸਾਹਿਬ ਦਾ, ਇਹ ਕਥਨ ਝੂਠਾ ਨਹੀਂ ਹੋ ਸਕਦਾ। ਇਸ ਕਥਨ ਨੂੰ ਜਿਸ ਦਿਨ ਅਸੀਂ ਮੰਨ ਲਾਂਗੇ ਨਾ, ਆਪ ਤੁਸੀਂ ਦੇਖੋਗੇ ਤੁਹਾਡੇ ਜੀਵਨ ਦਾ ਕਿੰਨਾ ਬਦਲਾਅ ਹੁੰਦਾ ਹੈ। ਕਿਉਂਕਿ ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਮੇਰਾ ਡਾਕਟਰ ਹੈ ਬਈ। ਮੇਰਾ ਡਾਕਟਰ ਮੈਨੂੰ ਜੋ ਦੱਸਦਾ ਆ, ਸੰਸਾਰਿਕ ਡਾਕਟਰ ਸਾਨੂੰ ਦੱਸਦੇ ਆ ਐਕਸਰੇ ਕਰਾ ਲਓ, ਬਲੱਡ ਰਿਪੋਰਟ ਕਰਾ ਲਓ, ਅਸੀਂ ਸਾਰੀ ਗੱਲਾਂ ਮੰਨਦੇ ਆ। ਬਟ ਦੀਨ ਦੁਨੀਆ ਦਾ ਮਾਲਕ ਸਾਡਾ ਗੁਰੂ, ਉਹ ਸਾਨੂੰ ਦੱਸ ਰਿਹਾ ਆ, ਅਸੀਂ ਨਹੀਂ ਮੰਨਦੇ। ਫਿਰ ਅਸੀਂ ਕੀ ਐਕਸਪੈਕਟ ਕਰਾਂਗੇ ਉਹਨਾਂ ਤੋਂ? ਅਸੀਂ ਕੀ ਸੋਚਾਂਗੇ ਸਾਨੂੰ ਸਾਡੇ ਜੀਵਨ 'ਚ ਦੋ ਤਕਲੀਫਾਂ ਆ ਰਹੀਆਂ, ਉਹ ਕਿਉਂ ਆ ਰਹੀਆਂ, ਕਿਹਦੇ ਕਰਕੇ ਆ ਰਹੀਆਂ? ਇਹ ਸਾਡੇ ਆਪ ਆਪਣੇ ਕਰਕੇ ਆ। ਹਾਂਜੀ, ਜਿਸ ਦਿਨ ਅਸੀਂ ਇਸ ਗੁਰੂ ਦੀ ਬਾਣੀ ਨੂੰ ਮਨ 'ਚ ਉਤਾਰ ਲਾਂਗੇ ਨਾ, ਉਸ ਦਿਨ ਸਾਡੇ ਕਸ਼ਟ ਵੀ ਦੂਰ ਹੋ ਜਾਣਗੇ। ਤੋ ਇਸ ਕਰਕੇ ਉਹਨਾਂ ਨੇ ਰਾਗ ਦੇ ਆਧਾਰਿਤ ਪੂਰੀ ਬਾਣੀ ਰਚੀ ਹੋਈ ਹੈ, ਤਾਂ ਕਿ ਸਾਨੂੰ ਗਿਆਨ ਵੀ ਮਿਲੇ ਤੇ ਗਿਆਨ ਦੇ ਨਾਲ ਨਾਲ ਸਾਡੇ ਸਰੀਰਕ ਰੋਗ ਵੀ ਦੂਰ ਹੋਣ। ਜੇ ਇਹ ਅਸੀਂ ਸਮਝ ਨਹੀਂ ਪਾਵਾਂਗੇ ਤਾਂ ਅਸੀਂ ਕਿੱਦਾਂ ਉਸ ਬਾਣੀ ਤੇ ਭਰੋਸਾ ਕਰਾਂਗੇ? ਤੇ ਮੈਂ ਸਾਰੇ ਕੀਰਤਨੀਆਂ ਨੂੰ ਵੀ ਇਹੀ ਗੁਜ਼ਾਰਿਸ਼ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਬਾਣੀ ਨੂੰ ਉਸ ਹੀ ਰਾਗ 'ਚ ਪੜ੍ਹੋ, ਉਸ ਹੀ ਰਾਗ 'ਚ ਗਾਓ ਤੇ ਉਹੀ ਸਾਜ਼ ਇਸਤੇਮਾਲ ਕਰੋ। ਬਾਣੀ 'ਚ ਆਪਣਾ ਮਨ ਲਗਾਓ। ਤੁਸੀਂ ਬਾਣੀ ਮਨ ਨਾਲ ਪੜ੍ਹੋ, ਸੰਗਤ ਬਾਣੀ ਮਨ ਨਾਲ ਸੁਣੇ।
ਤੇ ਗੁਰੂ ਸਾਹਿਬ ਦਾ ਕਥਨ ਸੱਚਾ ਹੋਏਗਾ। ਹਾਂਜੀ, ਤਦੀ ਤੁਸੀਂ ਪ੍ਰਤੱਖ ਇਹ ਦੇਖੋਗੇ ਕਿ ਗੁਰੂ ਸਾਹਿਬ ਜੋ ਕਹਿ ਰਹੇ ਨੇ ਉਹ ਗਲਤ ਨਹੀਂ ਹੈ, ਉਹ ਅੱਜ ਵੀ ਸੱਚ ਆ, ਕੱਲ੍ਹ ਵੀ ਸੱਚ ਸੀਗਾ ਤੇ ਆਉਣ ਵਾਲੇ ਸਮੇਂ 'ਚ ਵੀ ਉਹੀ ਸੱਚ ਰਹਿਣਾ ਆ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, nanak ਹੋਸੀ ਵੀ ਸੱਚ। ਗੁਰੂ ਸਾਹਿਬ ਦਾ ਕਥਨ ਗਲਤ ਨਹੀਂ ਹੋ ਸਕਦਾ, ਭਰੋਸਾ ਰੱਖੋ। ਇਸ ਕਰਕੇ ਰਾਗ ਆਧਾਰਿਤ ਬਾਣੀ ਦਿੱਤੀ ਹੈ ਸਾਨੂੰ, ਪੜ੍ਹੋ, ਸੁਣੋ, ਮੌਜਾਂ ਕਰੋ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ।